ऐसा है तू, क्या होगा तू कि जिसके बंदे ही बन गए हैं।
ਬਸ ਠੀਕ ਹੈ ਜੀ।
लिल
ਹਾਂ ਜੀ।
ਗੋਰਾ ਸਿੰਘ ਜੀ ਨੇ ਫਰਮਾਇਸ਼ਾਂ ਰਹਿ ਗਈਆਂ ਜੀ ਬਸ।
ਇਸ ਮੁਕਾਮ ਦੇ ਵੇਲੇ ਜਦੋਂ ਉਹ ਮੁਕਾਮ ਮਿਲੇ ਤੇ ਹੋਰ ਮੈਨੂੰ ਕੀ ਚਾਹੀਦਾ ਹੈ? उनका करम हमेशा मेरे साथ साथ हो। उनका करम हमेशा मेरे साथ साथ हो। या रब मेरे नसीब में ऐसी बात हो। उनका करम हमेशा मेरे साथ साथ हो।
ਤੇ ਖਿੜ ਖਿੜ ਹੱਸ ਪਾਂ, ਮੈਂ ਵੀ ਉਜੜੀ ਨਿਮਾਣੀ ਕਿਤੇ ਵਸ। ਲੱਖ ਲੱਖ ਸ਼ਗਨ ਮਨਾਵਾਂ ਨੀ ਸਈਆਂ, ਮੇਰਾ ਦਿਲਬਰ ਜੇ ਘਰ ਆਵੇ।
मैं मिलने की हर मैं मिलने की हर दुआ मांगता हूँ।
उन्हें रूठ जाने की,
उन्हें रूठ जाने की,
उन्हें रूठ जाने की है। वो रूठ जाने की आदत पड़ी है। मैं मिलने की हर वो की कहना, वो रूठ के मुझसे कहते हैं,
रूठ के मुझसे कहते हैं,
मिलना तुझसे मंजूर नहीं,
तुझसे मंजूर नहीं,
तू वो दिन भी दूर नहीं, मैं मिलने की।
ਤੇ ਸੁਲਤਾਨ, ਜੰਗਲਾਂ ਦੇ ਵਿੱਚ ਜੋਗੀ ਫਿਰਦੇ, ਤਖਤਾਂ ਤੇ ਸੁਲਤਾਨ। ਪੰਡਤ ਨੇ ਵੀ ਫੜਿਆ ਹੋਇਆ ਇੱਟਾਂ ਵਿੱਚ ਭਗਵਾਨ। ਮੁੱਲਾ ਨੇ ਵੀ ਬਾਹਰ ਮਸੀਤੋਂ ਰੱਬ ਨੇ ਦਿੱਤਾ ਜਾਨ। ਹਰ ਕੋਈ ਤੈਨੂੰ ਲੱਭਦਾ ਫਿਰਦਾ।
जीता हूँ सोचता हूँ, सोचता हूँ कि कैसा है तू, क्या होगा तू।
ਜੋ ਅੱਜ ਮਿਤੀ ਅੱਠ ਜੂਨ ਨੂੰ ਮਹਿੰਦੀ ਮਹਿਫਲ ਤੇ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ। ਜਿਸ ਤਰ੍ਹਾਂ ਕਿ ਸਾਡੇ ਬਿੱਟੂ ਸਾਈਂ ਜੀ ਦਰਬਾਰ ਬਾਬਾ ਸਨੇਸ਼ਾ ਵਲੀ ਤੋਂ, ਸਾਡੇ ਗਗਨਮੀਤ ਮਾਤਾ ਜੀ ਦਿੱਲੀ ਵਾਲੇ, ਤੇ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਕਲੀਏ ਸ਼ਰੀਫ ਦੇ ਖਾਦਮ ਸਾਡੇ ਸਾਵਿਸ ਜੀ ਤੇ ਸਾਡੇ ਭੈਣ ਜੀ ਜੱਸੀ ਜੀ, ਅਨੂ ਮੇਰੀ ਮਿਸਿਜ, ਇਹਨਾਂ ਦੇ ਨਾਲ ਹਨੀ ਵਾਲੀ, ਸਮੁੱਚੇ ਜਿੰਨੇ ਵੀ ਫੱਕਰ ਜਨ ਆਏ ਨੇ, ਗੋਰਾ ਬਾਬਾ ਜੀ, ਕਾਲਾ ਬਾਬਾ ਜੀ, ਸਾਰਿਆਂ ਦੇ ਮਾਤਾ ਜੀ ਹੁਣੀ, ਬਜ਼ੁਰਗ ਸਤਿਕਾਰਯੋਗ ਜਿੰਨੇ ਵੀ ਸੱਜਣ ਸੰਗਤਾਂ ਆਈਆਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ ਕਰਦਾ। ਤੇ ਮੈਂ ਸਭ ਨੂੰ ਇਹੀ ਬੇਨਤੀ ਕਰਦਾ ਵੀ ਕੱਲ ਸਮਸਤ ਦੁਆਬੇ ਦੀਆਂ ਜਾਂ ਪੰਜਾਬ ਦੀਆਂ ਜਾਂ ਇੰਡੀਆ ਲੈਵਲ ਦੀਆਂ ਜਿਹੜੀਆਂ ਫੱਕਰ ਰੂਹਾਂ ਨੇ ਆਪਣੇ ਹੈਬੋਵਾਲ ਵਿਖੇ ਪਹੁੰਚਣਾ ਵਾ ਤੇ ਸਮੂਹ ਸੰਗਤ ਨੂੰ ਬੇਨਤੀ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ, ਸਰਕਾਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਿਸ਼ੇਸ਼ ਤੌਰ ਤੇ ਸਾਈਂ ਉਮਰੇ ਸ਼ਾਹ ਜੀ ਕਾਦਰੀ ਰੋਜਾ ਸ਼੍ਰੀ ਮੰਢਾਲੀ ਗੱਦੀ ਨਸ਼ੀਨ ਪਹੁੰਚ ਰਹੇ ਨੇ, ਜਿਨ੍ਹਾਂ ਦੀ ਸਰਪ੍ਰਸਤੀ 'ਚ ਸਾਲਾਨਾ ਜੋੜ ਮੇਲਾ ਹਰੇਕ ਸਾਲ ਕਰਵਾਇਆ ਜਾਂਦਾ ਵਾ। ਮੈਂ ਉਮੀਦ ਕਰਦਾ ਵੀ ਸੰਗਤ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੂਗੀ ਤੇ ਸਰਕਾਰ ਦਾ ਆਸ਼ੀਰਵਾਦ ਲਊਗੀ।
ਅੱਜ ਰਸਮਾਂ ਕਿਹੜੇ ਕੀਤੀਆਂ ਗਈਆਂ ਦਰਬਾਰ?
ਅੱਜ ਜਿਹੜੀ ਰਸਮ ਸੀਗੀ, ਅੱਜ ਮਹਿੰਦੀ ਦੀ ਰਸਮ ਕੀਤੀ ਗਈ ਸੀਗੀ ਤੇ ਕੱਲ੍ਹ ਦੀ ਜਿਹੜੀ ਸਵੇਰ ਦੀ ਰਸਮ ਆ, ਕੱਲ੍ਹ ਦਸ ਵਜੇ ਝੰਡੇ ਦੀ ਰਸਮ ਹੋਵੇਗੀ। ਉਸ ਤੋਂ ਬਾਅਦ ਬਾਰਾਂ ਵਜੇ ਸਰਕਾਰ ਦਾ ਲੰਗਰ ਵਰਤੇਗਾ ਤੇ ਸ਼ਾਮ ਨੂੰ ਚਾਦਰ ਦੀ ਰਸਮ ਹੋਵੇਗੀ। ਉਸ ਤੋਂ ਬਾਅਦ ਕੱਲ੍ਹ ਸ਼ਾਮ ਸੱਤ ਵਜੇ ਤੋਂ ਲੈ ਕੇ ਦਾਤਾ ਜੀ ਦੀ ਇੱਛਾ ਤੱਕ ਆ ਜਿਹੜੀ ਇਹ ਮਹਿਫਲ ਤੇ ਮੇਲਾ ਕਰਵਾਇਆ ਜਾਵੇਗਾ ਜੀ।
ਪੰਜਾਬ ਦੇ ਅਲੱਗ-ਅਲੱਗ ਡੇਰਿਆਂ ਤੋਂ ਫੱਕਰ ਫਕੀਰ ਪਹੁੰਚ ਰਹੇ ਆ, ਕਿੱਦਾਂ ਦਾ ਪ੍ਰਬੰਧ ਹੋ?
ਪ੍ਰਬੰਧ ਸਾਰੇ ਆਲੀਸ਼ਾਨ ਹੁੰਦੇ ਨੇ। ਤਕਰੀਬਨ ਇਹ ਪੱਚੀਵਾਂ ਮੇਲਾ ਸਾਡਾ, ਪੱਚੀ ਸਾਲ ਹੋ ਚੁੱਕੇ ਨੇ ਮੇਲੇ ਕਰਾਉਂਦਿਆਂ ਨੂੰ। ਪ੍ਰਬੰਧ ਜਿਹੜੇ ਦਾਤਾ ਜੀ ਦੇ ਪੱਕੇ ਨੇ, ਤਰੀਕਾਂ ਪੱਕੀਆਂ ਨੇ, ਸੰਗਤਾਂ ਨੂੰ ਸਾਰਾ ਪਤਾ ਵਾ। ਵਧੀਆ ਚੌਵੀ ਘੰਟੇ ਛਬੀਲ ਚੱਲਣੀ ਆ, ਚੌਵੀ ਘੰਟੇ ਲੰਗਰ ਚੱਲਣੇ, ਚਾਹ ਵਿਵਸਥਾ ਵਾ, ਆਈਆਂ ਸੰਗਤਾਂ ਨੇ ਰਹਿਣ ਦੀ ਵਿਵਸਥਾ ਕੀਤੀ ਹੋਈ ਆ। ਸਾਡੇ ਸਾਈਂ ਜੀ ਵਿਸ਼ੇਸ਼ ਤੌਰ ਤੇ ਪਿਛਲੇ ਇੱਕ ਹਫ਼ਤੇ ਤੋਂ ਸਾਡੇ ਨਾਲ ਜਿੰਨੇ ਵੀ ਸਮੁੱਚੇ ਪ੍ਰਬੰਧ ਨੇ ਬਿੱਟੂ ਸਾਈਂ ਜੀ ਉਹਨੀ ਨਾਲ ਰੱਖ ਕੇ ਕਰਵਾ ਰਹੇ ਨੇ। ਸਾਡੇ ਮਾਤਾ ਜੀ ਸਾਡਾ ਬਹੁਤ ਸਹਿਯੋਗ ਕਰ ਰਹੇ ਨੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਖਾਸ ਤੌਰ ਤੇ ਆਪਣੇ ਇਲਾਕਾ ਨਿਵਾਸੀਆਂ ਦਾ, ਜੋਸ਼ੀ ਨਗਰ ਇਲਾਕਾ ਨਿਵਾਸੀ ਜਿਹੜੇ ਇੰਨੀ ਸਪੋਰਟ ਸਾਨੂੰ ਹਰੇਕ ਸਾਲ ਕਰਦੇ ਨੇ ਤੇ ਸਾਡੇ ਨਾਲ ਆਪਣੇ ਪਰਿਵਾਰਕ ਫੰਕਸ਼ਨ ਨੂੰ ਮਨਾਉਂਦੇ ਨੇ।
ਮੇਲਾ ਜਿਹੜਾ ਸੱਭਿਆਚਾਰ ਧਾਰਮਿਕ?
ਧਾਰਮਿਕ ਸੱਭਿਆਚਾਰ ਦਾ ਜਿਹੜਾ ਪ੍ਰੋਗਰਾਮ ਆ ਸਿਰਫ ਦੋ ਘੰਟੇ ਦਾ ਹੋਵੇਗਾ। ਬਾਕੀ ਜਿਹੜਾ ਮਹਿਫਿਲੇ ਕਵਾਲ ਆ, ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਮਹਿਫਿਲੇ ਕਵਾਲ ਜਿਹੜਾ ਸੂਫੀ ਕਵਾਲ ਨਾਲ ਉਹ ਕੀਤਾ ਜਾਵੇਗਾ।
ਪੰਜਾਬ ਨੂੰ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ, ਕਿਵੇਂ ਦੇਖਦੇ ਹੋ?
ਗੁਰੂਆਂ ਪੀਰਾਂ ਦੀ ਪੈਗੰਬਰਾਂ ਦੀ ਧਰਤੀ ਕਰਕੇ ਪੰਜਾਬ ਜਿਉਂਦਾ ਬੈਠਾ ਵਾ। ਇਹ ਜਿਹੜੀ ਦੋ ਪਰਸੈਂਟ ਆਬਾਦੀ ਆ ਪੂਰੇ ਵਰਲਡ ਦੇ ਉੱਤੇ ਤਾਂ ਹੀ ਜਿਉਂਦੀ ਬੈਠੀ ਆ, ਕਿਉਂਕਿ ਇੱਥੇ ਸਮਸਤ ਗੁਰੂਆਂ ਦਾ ਸਨਮਾਨ ਹੁੰਦਾ, ਸਮਸਤ ਧਰਮ ਰਲ ਕੇ ਸਾਰੇ ਸਤਿਕਾਰਯੋਗ, ਚਾਹੇ ਅਸੀਂ ਹੋਲੀ ਆ, ਚਾਹੇ ਦੀਵਾਲੀ ਆ, ਚਾਹੇ ਈਦ ਆ, ਚਾਹੇ ਮੇਲੇ ਆ, ਚਾਹੇ ਜਗਰਾਤੇ ਆ, ਸਾਰਿਆਂ ਦੇ ਸਾਂਝੇ ਤਿਉਹਾਰ ਨੇ। ਇੱਦਾਂ ਹੀ ਰਲ ਮਿਲ ਕੇ ਸਾਰੇ ਜਾਣੇ ਇਹ ਤਿਉਹਾਰ ਮਨਾਓ, ਖੁਸ਼ੀਆਂ ਪ੍ਰਾਪਤ ਕਰੋ ਜੀ।
ਜੈ ਮਸਤਾਂ ਦੀ ਜੀ। ਮੈਂ ਪੰਜ ਪੀਰ ਦ- ਦਰਬਾਰ ਵੱਲੋਂ ਸਾਰੀ ਸਮੂਹ ਸੰਗਤ ਨੂੰ ਵਧਾਈ ਦਿੰਦੀ ਹਾਂ। ਕੱਲ੍ਹ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣਾ ਜੀ, ਮੇਲਾ ਹੈ ਜੀ ਇੱਥੇ।
ਅੱਜ ਮੇਲੇ ਵਿੱਚ ਕਿੱਦਾਂ ਕੀ ਹੈ ਜੀ, ਕਿਹੜੀ ਕਿਹੜੀ ਰਸਮ ਕੀਤੀ ਗਈ?
ਮਹਿੰਦੀ ਦੀ ਰਸਮ ਕੀਤੀ ਗਈ ਜੀ, ਕਵਾਲ ਲੱਗੇ ਨੇ, ਇੱਥੇ ਬਹੁਤ ਜ਼ਿਆਦਾ ਇਕੱਠ ਹੋਇਆ ਜੀ। ਕੱਲ੍ਹ ਨੂੰ ਸਾਰੀ ਸੰਗਤ ਨੇ ਇੱਦਾਂ ਹੀ ਇਕੱਠ ਕਰਨਾ ਜੀ, ਮੇਲੇ ਤੇ ਪਹੁੰਚਣਾ ਜੀ। ਜੈ ਮਸਤਾਂ ਦੀ ਜੀ। ਚਾਰ ਵਜੇ।
ਹਾਂਜੀ ਬਿੱਟੂ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ? ਅੱਜ ਦਰਬਾਰ ਤੇ ਮਹਿੰਦੀ ਸੀਗੀ ਪੰਜ ਪੀਰ ਸਰਕਾਰ ਦਰਬਾਰ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਮੇਲੇ ਦਾ ਆਗਾਜ਼ ਦਾਤਾ ਜੀ ਨੂੰ ਪੰਜ ਪੀਰ ਦਰਬਾਰ ਬਾਬਾ ਸ਼ੇਖ ਅਬਦੁੱਲੇ ਸ਼ਾਹ ਕਾਦਰੀ ਸਰਕਾਰ ਬਾਬੇ ਬੁੱਲੇ ਸ਼ਾਹ ਨੂੰ ਮਹਿੰਦੀ ਲਾ ਕੇ ਕੀਤਾ ਗਿਆ। ਔਰ ਮੇਲੇ ਦੇ ਵਿੱਚ ਅੱਜ ਸੂਫੀ ਗਾਇਕ ਆਪਣੀ ਹਾਜ਼ਰੀ ਲਗਵਾ ਰਹੇ ਨੇ ਔਰ ਕੱਲ੍ਹ ਦਸ ਵਜੇ ਸਰਕਾਰ ਦਾ ਝੰਡਾ ਬੁਲੰਦ ਕੀਤਾ ਜਾਏਗਾ ਔਰ ਛੇ ਵਜੇ ਸਰਕਾਰ ਦੀ ਚਾਦਰ ਪੇਸ਼ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਉੱਚ ਕੋਟੀ ਦੇ ਕਵਾਲ ਗਵੱਈਏ ਆਪਣੀ ਹਾਜ਼ਰੀ ਲਗਵਾਉਣਗੇ।
ਪੱਚੀਵਾਂ ਮੇਲਾ ਵਾ, ਸਿਲਵਰ ਜੁਬਲੀ ਮੇਲਾ ਹੁੰਦਾ, ਗੋਲਡਨ ਵੀ ਹੋ ਜਾਂਦਾ, ਕਿਵੇਂ ਦੇਖਦੇ ਇਸ ਮੇਲੇ ਨੂੰ?
ਦੇਖੋ ਜੀ, ਮੇਲੇ ਨੂੰ ਪੱਚੀ ਸਾਲ ਹੋ ਗਏ ਆ, ਸਿਲਵਰ ਜੁਬਲੀ ਬਹੁਤ ਅੱਛਾ ਹੈ ਔਰ ਮੇਰਾ ਛੋਟਾ ਵੀਰ ਮਨੀ ਸਾਈਂ, ਅਨੂ ਜੀ ਔਰ ਸਾਡੇ ਪਾਪਾ ਜੀ ਬਾਬਾ ਬਲਵੀਰ ਸ਼ਾਹ ਜੀ, ਜੋ ਦਰਬਾਰ ਦੇ ਗੱਦੀ ਨਸ਼ੀਨ ਨੇ, ਉਹਨਾਂ ਦੀ ਦੇਖ ਰੇਖ ਵਿੱਚ ਬਾਬਾ ਉਮਰੇ ਸ਼ਾਹ ਕਾਦਰੀ ਸਰਕਾਰ ਮਡਾਲੀ ਸ਼ਰੀਫ ਜਿਹੜੀ ਦੇਖ ਰੇਖ ਵਿੱਚ ਮੇਲਾ ਹੋ ਰਿਹਾ ਔਰ ਤਕਰੀਬਨ ਤਕਰੀਬਨ ਬਹੁਤ ਵਧੀਆ ਪ੍ਰਬੰਧ ਨੇ, ਮਤਲਬ ਸੰਗਤ ਦੇ ਬੈਠਣ ਉੱਠਣ ਦਾ, ਲੰਗਰ ਦਾ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ ਹੈ।
ਪੰਜਾਬ ਦੇ ਵਿੱਚ ਕੋਈ ਵੀ ਆਫਤ ਆਉਣ ਲੱਗਦੀ ਹੈ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਵਿੱਚ ਇਬਾਦਤ ਕੀਤੀ ਜਾਂਦੀ ਹੈ।
ਬਿਲਕੁਲ, ਇਹ ਪੰਜਾਬ ਦੀ ਧਰਤੀ ਜਿਹੜੀ ਬੜੀ ਪਾਕ ਤੇ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਔਰ ਬੜੀ ਇਬਾਦਤ ਤੇ ਬੜੀ ਬੰਦਗੀ ਹੁੰਦੀ ਹੈ ਔਰ ਪੰਜਾਬ ਹਰਿਆ ਭਰਿਆ ਰਹੇਗਾ ਤੇ ਕੋਈ ਵੀ ਕਦੇ ਵੀ ਕਸ਼ਟ ਨਹੀਂ ਆਏਗਾ।
ਇਬਾਦਤ ਕਰਕੇ
मेरा नाम शावेज़ अली है।
ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਮਹਿੰਦੀ ਰਸਮ ਕੀਤੀ ਗਈ?
मैं कहना ये चाहूँगा, कलियर शरीफ दरगाह साबिर पाक की बारगाह से मैं खादिम हूँ और पंजाब में जो मैं आया हूँ तो वो मनी साईं जी के यहाँ बहुत ही ज़ोरों शोरों से मेला मनाया जाता है पाँच पीर का। और मैं इतना ही कहूँगा कि कब उधर से कब इधर से मिलता है, फैज़ तो बस पाँच पीर की नज़र से मिलता है। और बात यह है कि पंजाब में यहाँ से हर वली का गुज़र हुआ है। ये वो धरती है जहाँ पर जगह जगह मज़ार मुक़द्दस है और यहाँ पर मनी साईं जी के यहाँ बड़ी ज़ोर से मेला मनाया जाता है और जश्न मनाया जाता है। इस मेले में तमाम जितने लोग पंजाब के रहने वाले हैं, जोशी नगर के रहने वाले हैं, सभी लोग आते हैं और खुशियों से फैज़ हासिल करते हैं।
कैसे लग रहा है इस मेले में आके? आनंद आ रहा है सरकार के यहाँ?
इस इस मेले में आके बहुत ही अच्छा लग रहा है और ऐसा लग रहा है कि साबिर पाक के दरबार में बैठे हुए हैं।
जैसे सरकार के दरबार में आए हैं, दो बोल कोई सरकार के नाम पे।
सरकार के नाम के इतना ही कहता हूँ कि सजाओ जितना भी मगर अच्छा नहीं लगता, बग़ैर शब्बीर के मजलिस में घर अच्छा नहीं लगता। सदा आती है मस्जिद से मुसल्ला भी ये कहता है, बिना हुब्बे अली सजदे में सर अच्छा नहीं लगता। बस इतना ही।